ਦੇਖੋ, ਜਿਹੜੀ ਆਪਾਂ ਅੱਜ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਇਸ ਗੱਲ ਨੂੰ, ਸਾਡੀ ਇਸ ਆਵਾਜ਼ ਨੂੰ, ਇਸ ਲੜਾਈ ਨੂੰ ਸਰਕਾਰ ਤੱਕ, ਆਮ ਲੋਕਾਂ ਤੱਕ ਪਹੁੰਚਾਉਣ ਦਾ ਯਤਨ ਕਰ ਰਹੇ ਹੋ। ਤਹਿ ਦਿਲੋਂ ਧੰਨਵਾਦੀ ਹਾਂ ਤੁਹਾਡੇ। ਅੱਜ ਅਸੀਂ ਬਾਕਾਇਦਾ ਸਪੈਸ਼ਲ ਤੁਹਾਨੂੰ ਤਕਲੀਫ ਇਸ ਲਈ ਦਿੱਤੀ ਹੈ ਕਿ ਪਿਛਲੇ 4 ਦਿਨਾਂ ਤੋਂ ਜਿਹੜਾ ਰੌਲਾ ਪਿਆ ਹੋਇਆ ਮੰਡੀ ਦੇ ਵਿੱਚ ਔਰ ਧਰਨਾ ਚੱਲ ਰਿਹਾ ਹੈ, ਪ੍ਰਸ਼ਾਸਨ ਨੂੰ ਜੋ ਕੁਝ ਅਸੀਂ ਕਿਹਾ, ਹੁਣ ਤੱਕ ਦਾ ਅਪਡੇਟ ਕਰਨਾ ਸਾਰੇ ਪ੍ਰੈਸ ਨੂੰ ਪਤਾ ਹੋਣਾ ਤੇ ਲੋਕਾਂ ਨੂੰ ਪਤਾ ਹੋਣਾ ਬਹੁਤ ਜ਼ਰੂਰੀ ਹੈ ਕਿ ਕਿਸ ਵੱਲੋਂ ਕੀ ਕੀਤਾ ਜਾ ਰਿਹਾ ਹੈ। ਸਵਾਲ ਇਹ ਆ ਕਿ ਜਿਸ ਦਿਨ ਅਸੀਂ ਇੱਥੇ ਆ ਕੇ ਵੇਖਿਆ, ਉਹਨੂੰ ਥੋੜੀ ਜਿਹੀ ਬੈਕਗ੍ਰਾਉਂਡ ਜਾਣਨੀ ਜ਼ਰੂਰੀ ਹੈ। ਜਦੋਂ ਅਸੀਂ ਇੱਥੇ ਆ ਕੇ ਵੇਖਿਆ, ਉਸ ਵਕਤ ਵੀ ਕਿਸਾਨਾਂ ਦੀਆਂ ਜਿਹੜੀਆਂ ਢੇਰੀਆਂ ਵਿਕ ਰਹੀਆਂ ਸੀ, ਉਹ ਸਰਕਾਰ ਨੂੰ ਨਾ ਭਰ ਕੇ ਪ੍ਰਾਈਵੇਟ ਹੀ ਵੇਚਿਆ ਜਾ ਰਿਹਾ ਸੀ ਮਾਲ। ਇੱਕ ਬਜ਼ੁਰਗ ਕਿਸਾਨ ਸਾਡੇ ਕੋਲ ਆਇਆ, ਅਸੀਂ ਉਹਨੂੰ ਪੁੱਛਿਆ ਵੀ ਤੇਰਾ ਮੋਇਸਚਰ ਚੈੱਕ ਕੀਤਾ ਹੈ? ਤਾਂ ਉਹਨੇ ਕਿਹਾ ਵੀ ਸਾਡਾ ਮੋਇਸਚਰ ਕਦੇ ਨਹੀਂ ਚੈੱਕ ਕੀਤਾ, ਕਦੇ ਆਇਆ ਨਹੀਂ ਕੋਈ, ਨਾ ਕੋਈ ਸਾਡੇ ਕੋਲੇ ਕਦੇ ਖਰੀਦ ਇੰਸਪੈਕਟਰ ਆਇਆ ਕਿਸੇ ਖਰੀਦ ਏਜੰਸੀ ਤੋਂ ਤੇ ਨਾ ਹੀ ਮਾਰਕੀਟ ਕਮੇਟੀ ਆਈ ਹੈ। ਅਸੀਂ ਕਿਹਾ ਵੀ ਇਸ ਲਈ ਜਿਹੜਾ ਜ਼ਿੰਮੇਵਾਰ ਸਾਡਾ ਅਦਾਰਾ ਹੈ ਮਾਰਕੀਟ ਕਮੇਟੀ, ਅਸੀਂ ਉਹਦੇ ਨਾਲ ਗੱਲ ਕਰਦੇ ਹਾਂ। ਅਸੀਂ ਉਹਨੂੰ ਜਾ ਕੇ ਮਿਲਣ ਦੀ ਕੋਸ਼ਿਸ਼ ਕੀਤੀ, ਮਿਲੇ ਜਾ ਕੇ, ਜ਼ਿਲ੍ਹਾ ਮੰਡੀ ਅਫਸਰ ਦੇ ਵੀ ਧਿਆਨ ਚ ਲਿਆਂਦਾ, ਡੀਐਫਐਸਸੀ ਦੇ ਵੀ ਧਿਆਨ ਚ ਲਿਆਂਦਾ। ਇਹਨਾਂ ਦੇ ਇੱਕ ਦਿਨ ਪਹਿਲਾਂ ਧਿਆਨ ਚ ਲਿਆਤਾ ਕਿ ਤੁਹਾਡੀ ਮੰਡੀ 'ਚ ਬਹੁਤ ਧਾਂਦਲੀ ਹੋ ਰਹੀ ਹੈ, ਕਿਰਪਾ ਕਰਕੇ ਇਹਨੂੰ ਰੋਕੋ, ਇਹਨੂੰ ਠੀਕ ਕਰੋ, ਸਰਕਾਰੀ ਖਰੀਦ ਕਿਸਾਨਾਂ ਦੀ ਹੋ ਨਹੀਂ ਰਹੀ। ਲੇਕਿਨ ਕਿਸੇ ਵੱਲੋਂ, ਕਿਸੇ ਅਧਿਕਾਰੀ ਵੱਲੋਂ ਕੋਈ ਰਿਸਪੌਂਸ ਨਹੀਂ ਮਿਲਿਆ। ਸਭ ਤੋਂ ਪਹਿਲਾਂ ਤਾਂ ਮਤਲਬ ਬਦਕਿਸਮਤੀ ਸਾਡੇ ਲੋਕਾਂ ਦੀ ਔਰ ਅਣਗਹਿਲੀ ਸਾਡੀ ਸਰਕਾਰ ਦੀ, ਸਾਡੇ ਪ੍ਰਸ਼ਾਸਨ ਦੀ, ਉਹ ਇਹ ਰਹੀ ਹੈ। ਉਸ ਤੋਂ ਬਾਅਦ ਮਾਰਕੀਟ ਕਮੇਟੀ ਬਾਰ-ਬਾਰ ਇਹ ਕਹਿ ਰਹੀ ਹੈ ਕਿ ਨਹੀਂ ਜੀ, ਸਾਡੇ ਵੱਲੋਂ ਬਿਲਕੁਲ ਓਕੇ ਆ, ਸਾਡੇ ਵੱਲੋਂ ਬਿਲਕੁਲ ਓਕੇ ਹੈ। ਤੇ ਰਾਤ ਜਦੋਂ ਮਾਰਕੀਟ ਕਮੇਟੀ ਦੇ ਰਿਕਾਰਡ ਨੂੰ ਚੈੱਕ ਕਰਨ ਵਾਸਤੇ ਡੀਸੀ, ਏਡੀਸੀ ਗਿਆ ਤੇ ਨਾਲ ਉਹਨਾਂ ਦੇ ਐਸਪੀ ਗਿਆ, ਤਾਂ ਰਿਕਾਰਡ ਦੇ ਵਿੱਚ ਆਹ ਜਿਹੜੀ ਚੀਜ਼ ਤੁਸੀਂ ਦੇਖ ਰਹੇ ਹੋ, ਪਹਿਲੀ ਤਾਂ ਗੱਲ ਇਹਨੂੰ ਪੜ੍ਹ ਹੀ ਨਹੀਂ ਸਕਦਾ ਕੋਈ ਆਮ ਬੰਦਾ। ਜਿਹਨੇ ਕੀ ਲਿਖਿਆ ਉਹਨਾਂ ਨੇ, ਪੜ੍ਹੂਗਾ, ਇਹ ਲਿਖਣਗੇ ਤਾਂ ਚੱਜ ਨਾਲ, ਜੇ ਕੋਈ ਪੜ੍ਹ ਸਕਦਾ ਹੋਵੇ, ਕਿਸੇ ਨੂੰ ਪੜ੍ਹਾਉਣਾ ਹੋਵੇ ਤਾਂ।
ਲੱਗਦਾ ਸਰਕਾਰੀ ਮੁਲਾਜ਼ਮਾਂ ਦੀ ਲਿਖਾਈ ਹੈ।
ਹਾਂ, ਮੈਂ ਉਹੀ ਗੱਲ ਕਰ ਰਿਹਾ ਹਾਂ। ਹੁਣ ਇਹਦੇ 'ਚ ਜਿਹੜੀ ਇੰਪੋਰਟੈਂਟ ਗੱਲ ਆ ਵੇਖਣ ਵਾਲੀ, ਆਹ ਕਿਸਾਨ ਦੀ ਢੇਰੀ ਹੈ, ਉੱਪਰਲੀਆਂ 'ਚ ਵੀ ਕੁਝ ਨਹੀਂ ਭਰਿਆ, ਥੱਲੇ ਵਾਲੇ 'ਚ ਵੀ ਕੁਝ ਨਹੀਂ ਭਰਿਆ। ਠੀਕ, ਇਹਦਾ ਮਤਲਬ ਇਹਦੇ ਤੇ ਭਰਤਾ। ਕਿਉਂ ਭਰਿਆ? ਕਿਉਂਕਿ ਇਹਦੀ ਢੇਰੀ ਦੇ ਉੱਤੇ ਰਾਤ ਚੈੱਕਅਪ ਹੋਈ ਹੈ।
ਇਹਦੀ ਢੇਰੀ ਤੇ ਜਦੋਂ ਚੈੱਕਅਪ ਹੋਇਆ, ਮੈਂ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਵੀ ਤੇ ਮੈਂ ਇਹਨਾਂ ਅਫਸਰਾਂ ਨੂੰ ਵੀ ਦੱਸ ਦਿਆਂ ਕਿ ਜਦੋਂ ਇਹਦੀ ਚੈੱਕ ਕਰਨ ਲੱਗੇ ਤੇ ਪਹਿਲਾਂ ਜਦੋਂ ਮੋਇਸਚਰ ਕੱਢਿਆ, ਨਾਰਮਲ ਹਾਲਾਤਾਂ 'ਚ ਕੱਢਤਾ, ਤਾਂ ਜਦੋਂ ਨਾਰਮਲ ਹਾਲਾਤਾਂ ਦੇ ਵਿੱਚ ਇਹਦਾ ਮੋਇਸਚਰ ਕੱਢਿਆ ਤੇ 16.5 ਆਇਆ। ਫਿਰ ਉਹਨਾਂ ਨੇ ਮਾਰਕੀਟ ਕਮੇਟੀ ਦੀ ਮਸ਼ੀਨ, ਇੱਕ ਮੈਨੂਅਲ ਮਸ਼ੀਨ ਹੁੰਦੀ ਹੈ ਤੇ ਇੱਕ ਇਲੈਕਟ੍ਰੋਨਿਕ ਮਸ਼ੀਨ ਹੈ। ਜਿਹੜੀ ਆਟੋਮੈਟਿਕ ਹੈ, ਉਹਦੇ 'ਚ ਤਾਂ ਤਕਰੀਬਨ ਰੋਜ਼ ਹੀ ਗੜਬੜਾਂ ਹੁੰਦੀਆਂ ਨੇ, ਆਮ ਹੀ ਹੁੰਦੀਆਂ ਨੇ। ਲੇਕਿਨ ਜਿਹੜੀ ਮੈਨੂਅਲ ਮਸ਼ੀਨ ਆ, ਉਹ ਤੇ ਕੁਝ ਪਰਸੈਂਟ ਲੋਕਾਂ ਨੂੰ ਵਿਸ਼ਵਾਸ ਹੈ ਵੀ ਇਹ ਠੀਕ ਹੈ, ਪਰ ਉਹਦੇ 'ਚ ਜਿੱਥੇ ਗੜਬੜ ਹੁੰਦੀ ਆ, ਆਮ ਲੋਕਾਂ ਨੂੰ ਉਹਦਾ ਵੀ ਨਹੀਂ ਪਤਾ। ਉਹਦੀ ਜਦੋਂ ਜਿਹੜੀ ਕੱਪੀ ਦੇ ਵਿੱਚ, ਜਿਹੜੀ ਕੌਲੀ ਦੇ ਵਿੱਚ ਪਾਉਣਾ ਹੁੰਦਾ, ਮੋਇਸਚਰ ਚੈੱਕ ਕਰਨ ਵਾਸਤੇ ਅਨਾਜ ਦੇ ਦਾਣੇ ਪਾਉਣੇ ਹੁੰਦੇ ਆ, ਉਹ ਉਹਨੂੰ ਭਰ ਕੇ ਉਹਦੇ ਉੱਪਰ ਦੀ ਮਾਰਨੀ ਹੁੰਦੀ ਹੈ, ਉਹ ਉਂਗਲ ਉਂਗਲ ਨਹੀਂ ਮਾਰਨੀ ਹੁੰਦੀ, ਉਹਦੇ ਉੱਤੋਂ ਦੀ ਫੁੱਟਾ ਮਾਰਨਾ ਹੁੰਦਾ ਹੈ। ਹਾਂ, ਉਹਨੂੰ ਇੱਕ ਲੈਵਲ ਕਰਨਾ ਹੁੰਦਾ ਹੈ ਤੇ ਫਿਰ ਉਹਨੂੰ ਚੈੱਕਅਪ ਕਰਨਾ ਹੈ। ਪਹਿਲੀ ਵਾਰੀ ਤਾਂ ਨਾਰਮਲ ਹਾਲਾਤਾਂ 'ਚ ਕਰ ਬੈਠੇ, ਉਹ 16.5 ਆ ਗਿਆ। ਫਿਰ ਇਹਨਾਂ ਨੂੰ ਐਂ ਲੱਗਿਆ ਵੀ ਹੁਣ ਤਾਂ ਮਤਲਬ ਫਸ ਗਏ ਅਸੀਂ, ਸਾਡਾ ਆੜ੍ਹਤੀਆ ਫਸ ਗਿਆ। ਫਿਰ ਇਹਨਾਂ ਨੇ ਗੇਮ ਖੇਡਣੀ, ਕਿਉਂਕਿ ਮਾਰਕੀਟ ਕਮੇਟੀ, ਖਰੀਦ ਏਜੰਸੀ ਤੇ ਆੜ੍ਹਤੀਆ ਸਭ ਮਿਲ ਕੇ ਕੰਮ ਕਰ ਰਹੇ ਨੇ। ਇਹ ਕਲੀਅਰ ਹੋ ਗਿਆ। ਇਹ ਮੈਂ ਤੁਹਾਨੂੰ ਗੱਲਬਾਤ ਸਾਰੀ ਦੱਸੂਗਾ ਵੀ ਕਿਵੇਂ ਕਲੀਅਰ ਹੁੰਦਾ ਹੈ। ਉਦੋਂ ਗਾਹਾਂ ਉਹ ਜਿਹੜੀ ਮਸ਼ੀਨ ਆ, ਮੈਂ ਤੁਹਾਡੇ ਰਾਹੀਂ ਲੋਕਾਂ ਨੂੰ ਵੀ ਦੱਸ ਦਿਆਂ ਤੇ ਜਿਹੜੇ ਸਾਡੇ ਅਫਸਰ ਸਾਹਿਬਾਨ ਨੇ ਉਹ ਵੀ ਸੁਣ ਲੈਣ। ਉਹਦੇ ਵਿੱਚ ਚਾਰ ਦਾਣੇ ਵੱਧ ਪਾ ਕੇ ਉਹਨੂੰ ਥੋੜਾ ਜਿਹਾ ਪ੍ਰੈਸ਼ਰ ਵਧੂਗਾ ਤੇ ਜਦੋਂ ਪ੍ਰੈਸ਼ਰ ਵਧਣਾ ਹੈ, ਉਹਦੇ ਨਾਲ ਸੁਭਾਵਿਕ ਹੈ ਕਿ ਉਹਦਾ ਮੋਇਸਚਰ ਮੀਟਰ ਨੇ ਮੋਇਸਚਰ ਵੱਧ ਸ਼ੋਅ ਕਰਨਾ ਹੀ ਕਰਨਾ। ਉਹ ਉਹਨਾਂ ਦੇ ਹੱਥ 'ਚ ਥੋੜਾ ਜਿਹਾ ਚੱਕਰ, ਉਹਨੂੰ ਇੱਕ ਅੱਧਾ ਪੁਆਇੰਟ ਹੋਰ ਵੱਧ ਗੇੜਾ ਦੇਤਾ ਤਾਂ ਵੀ ਉਹਨੇ ਮੋਇਸਚਰ ਵੱਧ ਦੱਸਣਾ ਹੈ। ਲੇਕਿਨ ਸਾਡੇ ਵਿਚਾਰੇ ਕਿਸਾਨ ਭੋਲੇ ਆ, ਕੱਛਾਂ 'ਚ ਹੱਥ ਦੇ ਕੇ ਤੇ ਮਗਰ ਹੱਥ ਦੇ ਕਰਕੇ ਉਹ 10 ਕਰਮਾਂ ਪਿੱਛੇ ਦੂਰ ਖੜੇ ਹੁੰਦੇ ਆ ਵੀ ਸਾਡਾ ਮੋਇਸਚਰ ਸਾਹਿਬ ਚੈੱਕ ਕਰ ਰਿਹਾ, ਆੜ੍ਹਤੀਆ ਸਾਡਾ ਮਿੱਤਰ, ਆੜ੍ਹਤੀਆ ਕਰਵਾ ਰਿਹਾ, ਕੰਮ ਠੀਕ ਹੀ ਹੋਣਾ ਹੈ। ਇਹ ਨਹੀਂ ਪਤਾਗਾ ਵੀ ਆਹ ਗੜਬੜ ਹੈ ਜਿਹੜੀ ਆੜ੍ਹਤੀਏ ਕਰ ਰਹੇ ਨੇ, ਇਹਦੇ ਵਿੱਚ ਕਿਤੇ ਵੀ ਕੋਈ ਨਹੀਂ। ਜਦੋਂ ਇਹਦੀ ਚੈੱਕਅਪ ਹੋ ਰਹੀ ਸੀ, ਬੜੀ ਕਾਹਲ ਚ ਮਾਰਕੀਟ ਕਮੇਟੀ ਨੇ ਆ ਉਸ ਇੱਕ ਸ਼ੈਲਰ ਵਾਲੇ ਦੇ ਨਾਂ ਤੇ ਪਾਤਾ ਵੀ ਇਹਨੂੰ ਵੇਚਿਆ। ਜਦੋਂ ਇਹਨੂੰ ਵੇਚੇ ਤੇ ਗੱਲ ਆਈ ਤੇ ਰਾਤ ਨੂੰ ਟੈਲੀਫੋਨ ਕਰਕੇ ਤੋਂ ਪੁੱਛਿਆ ਗਿਆ ਕਿ ਭਾਈ ਤੂੰ ਆਹ ਮਾਲ ਖਰੀਦਿਆ? ਉਹ ਕਹਿੰਦਾ ਜੀ ਮੈਂ ਤਾਂ ਮਾਲ ਹੀ ਨਹੀਂ ਖਰੀਦਿਆ। ਇਹਦਾ ਮਤਲਬ ਕਲੀਅਰ ਹੋ ਗਿਆ ਕਿ ਮਾਰਕੀਟ ਕਮੇਟੀ ਵੱਲੋਂ ਆ ਕੋਈ ਕਿਸੇ ਤਰ੍ਹਾਂ ਦਾ ਕੋਈ ਮੈਂਸ਼ਨ ਨਾ ਕਰਨਾ। ਮਾਲ ਹੈ ਸਾਰੇ ਦੇ ਤੁਲੇ ਦੀ ਗੱਲਬਾਤ ਆ ਰਹੀ ਹੈ, ਲੇਕਿਨ ਕਿਹਦਾ ਮਾਲ ਹੈ, ਕਿਹਨੂੰ ਗਿਆ, ਕੁਛ ਨਹੀਂ। ਤਾਂ ਇਹਦਾ ਮਤਲਬ ਕਲੀਅਰ ਹੋ ਗਿਆ ਕਿ ਉਹ ਸਾਰੇ ਦੇ ਸਾਰੇ ਮਾਲ ਦੇ ਵਿੱਚ ਧਾਂਦਲੀ ਹੋਣੀ ਹੈ ਔਰ ਇਹ ਮਾਰਕੀਟ ਕਮੇਟੀ ਦੀ ਮਿਲੀ ਭੁਗਤ ਮੁੱਦਾ ਜ਼ਾਹਰ ਹੋ ਰਹੀ ਹੈ।
ਹੁਣ ਆ ਗਈ ਅਗਲੀ ਗੱਲ। ਇੱਥੇ ਕਲੀਅਰ ਹੋ ਗਿਆ ਕਿ ਮੋਇਸਚਰ ਹੈਗਾ ਉਸ ਮੌਕੇ ਦਾ 16.5, ਕਿਸਾਨ ਨੂੰ ਦਿੱਤਾ ਜਾ ਰਿਹਾ 2100 ਰੁਪਈਆ ਜਾਂ ਸੌਰੀ 2200 ਰੁਪਈਆ। ਹੁਣ ਇਹਦੇ ਨਾਲ ਹੋਰ ਨੋਟ ਕਰਿਓ, ਜਿਸ ਵੇਲੇ ਉਹ ਕਿਸਾਨ ਆਪਦਾ ਮੋਇਸਚਰ ਚੈੱਕ ਕਰਾ ਰਿਹਾ, ਦੇਖੋ ਇਹਨਾਂ ਲੋਕਾਂ ਦੀ ਮਿਲੀ ਭੁਗਤ, ਆੜ੍ਹਤੀਆਂ ਦਾ ਪ੍ਰੈਸ਼ਰ ਕਿੱਥੋਂ ਤੱਕ ਜਾ ਰਿਹਾ ਹੈ। ਕਿਹਾ ਤਾਂ ਇਹ ਜਾਂਦਾ ਕਿ ਆੜ੍ਹਤੀਏ ਦਾ ਤੇ ਕਿਸਾਨ ਦਾ 9 ਮਾਸ ਦਾ ਰਿਸ਼ਤਾ ਹੈ ਜੀ। ਉਹ ਭਲਿਓ ਲੋਕੋ, ਤੁਹਾਡੇ ਨਾਲ ਸਾਡੇ ਬੰਦੇ 9 ਮਾਸ ਦਾ ਰਿਸ਼ਤਾ ਨਿਭਾ ਰਹੇ ਹੈ ਤੇ ਤੁਸੀਂ ਜਿਹੜੇ ਦੋ ਪਰਿਵਾਰ ਦੇ ਜਿਹੜੇ ਜੀ ਨੇ ਮੀਆਂ ਬੀਵੀ, ਉਹਨਾਂ ਦਾ ਰੂਹਾਂ ਦਾ ਰਿਸ਼ਤਾ ਹੈ, ਅਕਾਲ ਪੁਰਖ ਨੇ ਬਣਾਇਆ। ਉਹ ਸਰੀਰ ਹੀ ਦੋ ਹੁੰਦੇ ਆ, ਰੂਹ ਇੱਕ ਹੀ ਹੁੰਦੀ ਆ ਉਹ। ਤੇ ਤੁਸੀਂ ਹਰਾਮੀਓ ਉਹਨਾਂ ਦਾ ਰੂਹਾਂ ਦਾ ਰਿਸ਼ਤਾ ਤੋੜਨ ਲੱਗੇ ਹੋ। ਮਗਰੋਂ ਗਾਂਹ ਦੀ ਗਾਂਹ ਰਿਸ਼ਤੇਦਾਰਾਂ ਤੋਂ ਦਬਾਅ ਪਵਾਇਆ ਗਿਆ, ਉਹ ਘਰੋਂ ਫੋਨ ਆਉਣੇ ਸ਼ੁਰੂ ਹੋ ਗਏ ਉਸ ਕਿਸਾਨ ਨੂੰ ਵਿਚਾਰੇ ਨੂੰ, ਜਿਹੜਾ ਅੱਧਾ ਘੰਟਾ ਪਹਿਲਾਂ ਤਾਂ ਸਾਨੂੰ ਸੱਦ ਰਿਹਾ, ਬਾਰ-ਬਾਰ ਸੱਦ ਰਿਹਾ। ਘੱਟੋ ਘੱਟ ਉਸ ਬੰਦੇ ਨੇ 10 ਟੈਲੀਫੋਨ ਕੀਤੇ ਕਿ ਮੈਨੂੰ ਲੁੱਟਿਆ ਜਾ ਰਿਹਾ ਪ੍ਰਧਾਨ ਜੀ, ਆਓ ਤੁਸੀਂ ਆਓ, ਕਿਉਂਕਿ ਅਸੀਂ ਤੇ ਧਰਨੇ ਤੇ ਸੀ। ਤੇ ਬਾਅਦ ਦੇ ਵਿੱਚ ਉਹ ਕਿਸਾਨ ਨੂੰ ਇਹ ਕਹਿਣ ਲਈ ਮਜਬੂਰ ਕਰਤਾ ਕਿ ਮੈਂ ਆੜ੍ਹਤੀਏ ਤੇ ਕੋਈ ਕਾਰਵਾਈ ਨਹੀਂ ਕਰਾਉਣੀ ਚਾਹੁੰਦਾ। ਇਹ ਅੱਜ ਕਿਸਾਨ ਦੇ ਮੂੰਹੋਂ ਕਹਾਇਆ ਗਿਆ ਉੱਥੇ।
ਮੈਂ ਕਰਮਜੀਤ ਸਿੰਘ ਨੰਗਲੀ, ਭਾਰਤੀ ਕਿਸਾਨ ਏਕਤਾ ਸਿੱਧੂਪੁਰ। ਸਾਡਾ ਜਿਹੜਾ ਧਰਨਾ ਵਾ ਡੀਸੀ ਦਫ਼ਤਰ ਅੱਜ ਦੂਜਾ ਦਿਨ ਦੇ ਵਿੱਚ ਪ੍ਰਵੇਸ਼ ਹੋ ਗਿਆ। ਸਾਡਾ ਧਰਨਾ ਮਾਰਨ ਦਾ ਜਿਹੜਾ ਮੁੱਖ ਮੰਤਵ ਆ, ਉਹ Amritsar ਜ਼ਿਲ੍ਹੇ ਦੇ ਵਿੱਚ ਜਿੰਨੀਆਂ ਵੀ ਸਰਕਾਰੀ ਮੰਡੀਆਂ ਵਾ, ਉਹਨਾਂ ਦੇ ਵਿੱਚ ਕਿਸਾਨਾਂ ਦਾ ਪੀਆਰ ਪਰਮਲ ਝੋਨਾ ਜਿਹੜਾ ਉਹ ਸਰਕਾਰੀ ਰੇਟ ਤੇ ਨਹੀਂ ਵਿਕ ਰਿਹਾ, ਜਿਹਦੇ ਸਬੰਧ ਵਿੱਚ ਅਸੀਂ ਕੱਲ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਜਿਹੜਾ ਵਾ ਧਰਨਾ ਪ੍ਰਦਰਸ਼ਨ ਇੱਥੇ ਦਿੱਤਾ ਸੀਗਾ। ਉਹਦੇ ਵਿੱਚ ਕੱਲ ਸ਼ਾਮਾਂ ਨੂੰ ਜਦੋਂ ਅਸੀਂ ਪ੍ਰੂਫ ਪੇਸ਼ ਕੀਤੇ, ਏਡੀਸੀ ਸਾਹਿਬ ਨੇ ਜਾ ਕੇ ਮੰਡੀ ਦਾ ਦੌਰਾ ਕੀਤਾ, ਉੱਥੇ ਜਾ ਕੇ ਵੇਖਿਆ ਵੀ ਕਿਸਾਨਾਂ ਦੀ ਕਿਸ ਤਰ੍ਹਾਂ ਲੁੱਟ ਖਸੁੱਟ ਹੋ ਰਹੀ ਆ ਤੇ ਸਾਨੂੰ ਵਿਸ਼ਵਾਸ ਦਵਾਇਆ ਵੀ ਜਿਨ੍ਹਾਂ ਨੇ ਲੁੱਟ ਖਸੁੱਟ ਕੀਤੀ ਉਹਨਾਂ ਦੇ ਪਰਚਾ ਦਰਜ ਕਰਾਂਗੇ, ਪਰ ਹਜੇ ਤੱਕ ਕੋਈ ਪਰਚਾ ਨਹੀਂ ਦਰਜ ਹੋਇਆ। ਅਜੇ ਵੀ ਜਿਹੜੀ Amritsar ਦੀ ਮੰਡੀ ਆ ਭਗਤਾਂ ਵਾਲਾ, ਉਹਦੇ ਵਿੱਚ ਸਰਕਾਰੀ ਖਰੀਦ ਨਹੀਂ ਸ਼ੁਰੂ ਹੋਈ। ਇਸ ਕਰਕੇ ਮਜਬੂਰੀ ਵਾਸ ਸਾਡਾ ਧਰਨਾ ਅੱਜ ਦੂਜੇ ਦਿਨ ਦੇ ਵਿੱਚ ਵਾ ਤੇ ਸਾਡੀ ਕਾਲ ਵਾ ਵੀ ਸ਼ਾਇਦ ਸਾਨੂੰ 2 ਦਿਨ ਹੋਰ ਲੱਗਣ। ਪਰਸੋਂ ਰੋਜ਼ ਨੂੰ ਅਸੀਂ ਵੱਡਾ ਇਕੱਠ ਕਰਕੇ ਪੂਰੇ Punjab ਲੈਵਲ ਦਾ ਤੇ ਇਹ ਜਿਹੜੀ ਸਰਕਾਰੀ ਖਰੀਦ Amritsar ਦੀ ਮੰਡੀ ਵਿੱਚ ਉਹ ਸ਼ੁਰੂ ਕਰਾਵਾਂਗੇ।
ਕਿੰਨੇ ਕੁ ਕਿਸਾਨਾਂ ਦੇ ਨਾਲ ਜਿਹੜੀ ਇਸ ਤਰ੍ਹਾਂ ਦੀ ਠੱਗੀ ਹੋਈ?
ਲਗਭਗ ਇਹ Amritsar ਸਾਹਿਬ ਜਿੰਨੇ ਜ਼ਿਲ੍ਹੇ ਦੇ ਕਿਸਾਨ ਸਾਰਿਆਂ ਨਾਲ ਹੋਈ ਆ, ਪਰ ਹੌਲੀ ਹੌਲੀ ਪਹਿਲੇ ਦਿਨ 4 ਕਿਸਾਨ ਆਏ ਸੀ, ਅੱਜ ਲਗਭਗ ਕੋਈ 10-12 ਕਿਸਾਨ ਆ। ਇਹ ਦਿਨੋਂ ਦਿਨ ਇਹਨਾਂ ਦੀ ਗਿਣਤੀ ਵੱਧਦੀ ਜਾਊਗੀ, ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਊਗਾ ਜੀ।
ਧਰਨੇ ਦਾ ਐਲਾਨ ਹੈ ਜੀ, ਜੇ ਹੱਲ ਨਹੀਂ ਹੁੰਦਾ ਤੇ?
ਹਾਂ ਬਿਲਕੁਲ, ਧਰਨਾ ਜਿਹੜਾ ਵਾ ਉਹ ਲਗਾਤਾਰ ਚੱਲ ਰਿਹਾ ਵਾ, ਰੋਜ਼ਾਨਾ ਜਿਹੜਾ ਵਾ ਉਹ ਧਰਨਾ ਇਸੇ ਤਰ੍ਹਾਂ ਚੱਲਦਾ ਰਹੂਗਾ ਜੀ।
ਜੇ ਹੋਰ ਵੀ ਤੁਹਾਡਾ ਹੱਲ ਨਹੀਂ ਹੁੰਦਾ, ਕਿ Punjab ਦੇ ਬਾਕੀ ਜ਼ਿਲ੍ਹਿਆਂ 'ਚ ਵੀ ਕਿਸਾਨਾਂ ਨੂੰ ਸੱਦਿਆ ਜਾਏਗਾ ਧਰਨੇ ਵਾਸਤੇ?
ਬਿਲਕੁਲ ਸੱਦਿਆ ਜਾਊਗਾ ਜੀ। ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਆਪ ਇੱਥੇ ਪਹੁੰਚੇ ਆ ਤੇ ਕੱਲ ਦਾ ਦਿਨ ਦਾ ਉਹਨਾਂ ਟਾਈਮ ਦਿੱਤਾ, ਪਰਸੋਂ ਰੋਜ਼ ਨੂੰ ਜਿਹੜਾ ਵਾ ਤੁਹਾਨੂੰ Amritsar ਦੇ ਵਿੱਚ ਵੱਡਾ ਇਕੱਠ ਵੇਖਣ ਨੂੰ ਮਿਲੂਗਾ ਕਿਸਾਨਾਂ ਦਾ ਜੀ।